ਬਾਈ ਜੀ, ਚੋਣ ਪ੍ਰਚਾਰ ਬਹੁਤ ਅੱਛਾ ਚੱਲ ਰਿਹਾ ਹੈ। ਆਮ ਆਦਮੀ ਪਾਰਟੀ ਦੇ ਵਰਕਰ 'ਚ ਬਹੁਤ ਜੋਸ਼ ਹੈ ਤੇ ਸੌ ਪਰਸੈਂਟ ਹੈ ਬਰਾੜ ਸਾਹਿਬ ਇਹ ਸੀਟ ਕੱਢਣਗੇ। ਮਾਨ ਸਾਹਿਬ ਜਿਸ ਸੋਚ ਨੂੰ ਲੈ ਕੇ ਚੱਲ ਰਹੇ ਹੈ, ਇਹ ਸੋਚ ਜ਼ਰੂਰ ਉੱਪਰ ਚੜਾਉਣਗੇ। ਆਮ ਆਦਮੀ 'ਚ ਜਿੰਨੇ ਵਰਕਰ ਹੈ, ਉਹ ਬਾਈ ਚੋਇਸ ਆਏ ਹੈ, ਉਹ ਕੋਈ ਰਵਾਇਤੀਆਂ ਪਾਰਟੀਆਂ ਵਾਂਗੂ ਫੈਮਿਲੀ ਦੀ ਹਰਾਕੀ 'ਚ ਨਹੀਂ ਆਏ। ਮੇਰੇ ਫਾਦਰ ਸਾਹਿਬ, you are right, ਬਹੁਤ ਜ਼ਿਆਦਾ ਪੁਰਾਣੇ ਉਹ ਅਕਾਲੀ ਦਲ ਦੇ ਵਰਕਰ ਰਹੇ ਹੈ ਔਰ ਅਸੀਂ ਕੋਈ ਐਡੇ ਵੱਡੇ ਵੀ ਬੰਦੇ ਨਹੀਂ ਵੀ ਕੋਈ ਅਕਾਲੀ ਦਲ ਸਾਨੂੰ ਕੋਈ ਯਾਦ ਕਰੂਗਾ। ਮੈਨੂੰ ਜੋ ਲੱਗਦਾ ਹੈ, ਵੱਡੇ ਬਾਦਲ ਸਾਹਿਬ ਤੱਕ ਨੋ ਡਾਊਟ, ਮੈਂ ਛੋਟੇ ਹੁੰਦੇ ਤੱਕ ਉਹਨਾਂ ਨੂੰ ਦੇਖਦਾ ਰਿਹਾ, ਉਹਨਾਂ ਦੇ ਨਾਲ ਆਪਦੇ ਫਾਦਰ ਸਾਹਿਬ ਦੇ ਜਾਂਦਾ ਰਿਹਾ। ਉਹਨਾਂ 'ਚੋਂ ਖੂਬੀਆਂ ਸੀ, ਇਸੇ ਕਰਕੇ ਉਹ ਪੰਜ ਵਾਰ ਮੁੱਖ ਮੰਤਰੀ ਬਣੇ ਹੈ।
ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਕਾਕਾ ਬਰਾੜ ਦੇ ਚੋਣ ਪ੍ਰਚਾਰ 'ਚ ਪਹੁੰਚੇ ਹਾਂ। ਸਾਡੇ ਨਾਲ ਨੇ cheena sandhu ਜੀ। ਅ, ਭਾਜੀ, ਕੀ ਹਾਲ ਹੈ? ਚੋਣ ਪ੍ਰਚਾਰ ਕਿਵੇਂ ਚੱਲ ਰਿਹਾ ਹੈ?
ਪਰਸੈਂਟ ਹੈ ਬਰਾੜ ਸਾਹਿਬ ਇਹ ਸੀਟ ਕੱਢਣਗੇ।
ਮਾਹੌਲ ਕੀ ਹੈ?
ਮਾਹੌਲ ਤੁਸੀਂ ਦੇਖ ਹੀ ਰਹੇ ਹੋ, ਇੰਨੀ ਗਰਮੀ ਤੋਂ ਇਲਾਵਾ ਹੁਣੇ ਸੀਜ਼ਨ ਖਤਮ ਹੋਇਆ, ਲੋਕ ਰਿਲੈਕਸ ਕਰ ਰਹੇ, ਫਿਰ ਵੀ ਘਰੋਂ ਲੋਕ ਬਾਹਰ ਨਿਕਲ ਕੇ ਆ ਰਹੇ ਹੈ। ਸੋ ਪੋਜ਼ਿਟਿਵ ਹੈ ਐਂਡ I hope ਮਾਨ ਸਾਹਿਬ ਜਿਸ ਸੋਚ ਨੂੰ ਲੈ ਕੇ ਚੱਲ ਰਹੇ ਹੈ, ਇਹ ਸੋਚ ਜ਼ਰੂਰ ਉੱਪਰ ਚੜਾਉਣਗੇ।
ਪੰਤਾਲੀ ਡਿਗਰੀ ਦਾ ਤਾਪਮਾਨ ਸੀ ਔਰ ਪਿੰਡ ਦੇ ਵਿੱਚ ਬਹੁਤ ਇਕੱਠ ਹੋਇਆ ਹੈ, ਕੀ ਕਹਿਣਾ ਚਾਹੋਗੇ?
Can you repeat?
ਪੰਤਾਲੀ ਡਿਗਰੀ ਦਾ ਤਾਪਮਾਨ ਸੀ, ਫਿਰ ਵੀ ਲੋਕ ਇੰਨੀ ਵੱਡੀ ਗਿਣਤੀ 'ਚ ਇਕੱਠੇ ਹੋਏ ਆ, ਕੀ ਕਹਿਣਾ ਚਾਹੋਗੇ?
ਬਾਈ ਜੀ, ਇਹ ਪਤਾ ਕੀ ਹੈ, ਮੈਂ ਅੱਗੇ ਵੀ ਕਹਿ ਕੇ ਹਟਿਆ, ਆਮ ਆਦਮੀ 'ਚ ਜਿੰਨੇ ਵਰਕਰ ਹੈ, ਉਹ ਬਾਈ ਚੋਇਸ ਆਏ ਹੈ, ਉਹ ਕੋਈ ਰਵਾਇਤੀਆਂ ਪਾਰਟੀਆਂ ਵਾਂਗੂ ਫੈਮਿਲੀ ਦੀ ਹਰਾਕੀ 'ਚ ਨਹੀਂ ਆਏ। ਸੋ ਬਾਈ ਚੋਇਸ ਜਿਹੜਾ ਬੰਦਾ ਆਊਗਾ, ਤੁਹਾਡਾ ਦਿਲ ਕਰਦਾ ਚੰਗੀ ਚੀਜ਼ ਕਰਨ ਦਾ, ਆਪਾਂ ਦੋਸਤ ਬਣਾਉਣੇ, ਬਾਈ ਚੋਇਸ ਬਣਾਉਣੇ ਆ। ਸੋ ਜਿਹੜੀ ਚੀਜ਼ ਚੋਇਸ ਨਾ ਹੋਊਗੀ ਨਾ, ਉਹ ਹਮੇਸ਼ਾ ਦਿਲ ਉਹਨੂੰ ਕਰੂਗਾ ਵੀ ਅਸੀਂ ਜੋਸ਼ ਨਾ ਕਰੀਏ। ਸੋ ਮਾਨ ਸਾਹਿਬ ਵੀ ਇਸ ਚੀਜ਼ ਨਾਲ ਇਹ ਉਹਨਾਂ 'ਚ ਇੰਨਾ ਪੈਸ਼ਨ ਹੈ ਨਾ ਵੀ ਲੋਕਾਂ ਨੂੰ ਐਕਚੁਅਲੀ ਉਹ ਪੈਸ਼ਨ ਦਿਸਦਾ। ਔਰ ਮੈਂ ਖੁਦ ਮਾਨ ਸਾਹਿਬ ਨੂੰ ਮਿਲਿਆ, ਮੈਨੂੰ ਉਸ ਇਨਸਾਨ ਦੀ ਇੱਕ ਵਾਕਈ ਇੱਕ ਸੱਚਾਈ, ਪੰਜਾਬ ਲਈ ਕੰਮ ਕਰਨ ਦੀ ਸੱਚਾਈ ਦਿਸੀ ਹੈ।
ਤੁਹਾਡੀ ਫੈਮਿਲੀ ਲੰਮਾ ਸਮਾਂ ਅਕਾਲੀ ਦਲ ਪਰ- ਅ, ਪਰਿਵਾਰ ਦੇ ਵਿੱਚ ਰਹੀ ਹੈ, ਤੁਸੀਂ ਰੀਸੈਂਟਲੀ ਆਮ ਆਦਮੀ ਪਾਰਟੀ 'ਚ ਸ਼ਾਮਲ ਹੋਏ ਹੋ, ਕੀ ਕਹਿਣਾ ਚਾਹੋਗੇ?
ਐਕਚੁਅਲੀ ਜੀ, ਮੇਰੇ ਫਾਦਰ ਸਾਹਿਬ, you are right, ਬਹੁਤ ਜ਼ਿਆਦਾ ਪੁਰਾਣੇ ਉਹ ਅਕਾਲੀ ਦਲ ਦੇ ਵਰਕਰ ਰਹੇ ਹੈ ਔਰ ਅਸੀਂ ਕੋਈ ਐਡੇ ਵੱਡੇ ਵੀ ਬੰਦੇ ਨਹੀਂ ਵੀ ਕੋਈ ਅਕਾਲੀ ਦਲ ਸਾਨੂੰ ਕੋਈ ਯਾਦ ਕਰੂਗਾ, ਮੈਨੂੰ ਜੋ ਲੱਗਦਾ। ਬਟ ਜਿੰਨਾ ਕੁ ਵੀ ਅਸੀਂ ਕੰਮ ਕੀਤਾ, ਅਸੀਂ ਤਹਿ ਦਿਲੋਂ ਕੰਮ ਕੀਤਾ, ਸਾਰਾ ਕੁਝ ਆਪਦਾ ਦਿਲੋਂ ਅਸੀਂ ਕਰਦੇ ਰਹੇ ਹਾਂ। ਬਟ ਹੁਣ ਆਮ ਆਦਮੀ ਪਾਰਟੀ ਦੀ ਮੇਰੀ ਖੁਦ ਦੀ ਸੋਚ ਹੈ ਵੀ ਇੱਕ ਪਾਰਟੀ ਤਾਂ ਫਰੈਸ਼ ਹੈ ਨਾ, ਸੋਚ ਫਰੈਸ਼ ਹੈ, ਜਿੰਨੇ ਬੰਦੇ ਇਹਦੇ 'ਚ ਉਹ ਇੱਕ ਸੋਚ ਬਣਾ ਕੇ ਆਏ ਵੀ ਪੰਜਾਬ ਲਈ ਕੁਝ ਕਰਾਂ। ਇਹ ਗਰੀਬ ਅਮੀਰ ਦੀ ਗੱਲ ਨਹੀਂ, ਇਹ ਸਿਰਫ ਇਹ ਹੈ ਵੀ ਪਾਰਟੀ ਦੀ ਪ੍ਰਤੀ ਤੇ ਪੰਜਾਬ ਦੇ ਪ੍ਰਤੀ ਸਿੰਸੈਰਿਟੀ ਹੈ, ਨਾਟ because ਵੀ ਕੋਈ ਇੱਕ ਪਰਿਵਾਰਵਾਦ ਹੈ। ਇੱਕ ਫਰੈਸ਼ ਤਰੀਕੇ ਨਾਲ ਲੋਕ ਅੱਗੇ ਚੱਲ ਰਹੇ ਹੈ।
ਅਕਾਲੀ ਦਲ 'ਚ ਇਹੋ ਜਿਹਾ ਕੀ ਮਹਿਸੂਸ ਹੋਇਆ ਵੀ ਤੁਹਾਨੂੰ ਛੱਡਣਾ ਪੈ ਗਿਆ?
ਦੇਖੋ, ਦੋ ਚੀਜ਼ਾਂ ਹੁੰਦੀਆਂ ਬਾਈ ਜੀ, ਇੱਕ ਪਾਰਟੀ ਦੀ ਆਈਡੀਓਲੋਜੀ, ਇੱਕ ਲੀਡਰ ਆਈਡੀਓਲੋਜੀ। ਪੰਥਕ ਆਈਡੀਓਲੋਜੀ ਆਪਣੀ ਸਾਰਿਆਂ ਦੀ ਹੈ, ਆਪਾਂ ਇਸ ਚੀਜ਼ ਨੂੰ ਸਭ ਮੰਨਦੇ ਹਾਂ, ਬਟ ਜਦੋਂ ਲੀਡਰ ਦੀ ਆਈਡੀਓਲੋਜੀ ਚਲੀ ਜਾਵੇ, ਵੱਡੇ ਬਾਦਲ ਸਾਹਿਬ ਤੱਕ ਨੋ ਡਾਊਟ, ਮੈਂ ਛੋਟੇ ਹੁੰਦੇ ਤੱਕ ਉਹਨਾਂ ਨੂੰ ਦੇਖਦਾ ਰਿਹਾ, ਉਹਨਾਂ ਦੇ ਨਾਲ ਆਪਦੇ ਫਾਦਰ ਸਾਹਿਬ ਦੇ ਜਾਂਦਾ ਰਿਹਾ, ਉਹਨਾਂ 'ਚੋਂ ਖੂਬੀਆਂ ਸੀ, ਇਸੇ ਕਰਕੇ ਉਹ ਪੰਜ ਵਾਰ ਮੁੱਖ ਮੰਤਰੀ ਬਣੇ ਹੈ। ਬਟ ਹੁਣ ਸੁਖਬੀਰ ਜੀ ਦਾ ਮੈਨੂੰ ਲੱਗਦਾ ਵੀ ਸਾਡੀ ਆਈਡੀਓਲੋਜੀ ਨਹੀਂ ਉਹਨਾਂ ਨਾਲ ਮੈਚ ਕੀਤੀ, ਸਾਡੀ ਸੋਚ ਉਹਨਾਂ ਨਾਲ ਨਹੀਂ ਮੈਚ ਕੀਤੀ, ਸੋ ਇਸ ਕਰਕੇ ਸਾਨੂੰ ਜਿਸ ਨਾਲ ਸੋਚ ਮੈਚ ਕਰੀ, ਅਸੀਂ ਉਧਰ ਚਲੇ ਗਏ।
Thank you ਜੀ। ਸੋ ਇਹ ਸਨ cheena sandhu, ਜਿਨ੍ਹਾਂ ਨੇ ਕਿਹਾ ਹੈ ਕਿ ਆਮ ਆਦਮੀ ਪਾਰਟੀ ਇੱਥੋਂ ਵੱਡੀ ਲੀਡ ਦੇ ਨਾਲ ਜਿੱਤ ਹਾਸਲ ਕਰੂਗੀ। ਕੈਮਰਾ ਪਰਸਨ ਲਾਲਤਾ ਪ੍ਰਸਾਦ ਦੇ ਨਾਲ ਅਸ਼ਰਫ ਢੁੱਡੀ, ABP Sanjha, feropzur lok sabha ਹਲਕਾ।